ਓਨਟਾਰੀਓ ਦੇ ਇੱਕ ਪਰਿਵਾਰ ਦਾ ਕਹਿਣਾ ਹੈ ਕਿ ਉਹਨਾਂ ਦੀ ਐਸਯੂਵੀ ਮੌਂਟਰੀਅਲ ਦੇ ਇੱਕ ਹੋਟਲ ਪਾਰਕਿੰਗ ਲੋਟ 'ਚੋਂ ਚੋਰੀ ਹੋ ਗਈ ਸੀ, ਜਦੋਂ ਪਰਿਵਾਰ ਦੱਖਣ ਵਿੱਚ ਮਾਰਚ ਬ੍ਰੇਕ ਦੀਆਂ ਛੁੱਟੀਆਂ ਤੇ ਸੀ। ਇਹ ਟ੍ਰਿਸ਼ਾ ਲੋਂਗੇਟਿਨ ਅਤੇ ਉਸਦੇ ਪਰਿਵਾਰ ਲਈ ਇੱਕ ਆਰਾਮਦਾਇਕ ਛੁੱਟੀਆਂ ਹੋਣੀਆਂ ਸੀ। ਉਸਨੇ ਕਿਹਾ ਕਿ ਅਸੀਂ ਇਸ ਯਾਤਰਾ ਤੇ ਜਾਣ ਲਈ ਸਾਰਾ ਸਾਲ ਕੰਮ ਕੀਤਾ ਤੇ ਫਿਰ ਅੰਤ ਵਿੱਚ ਆ ਕੇ ਇਹ ਕਈ ਦਿਨਾਂ ਲਈ ਬਰਬਾਦ ਹੋ ਗਈਆਂ। ਅੱਠ ਮਾਰਚ ਨੂੰ ਲੋਂਗੇਟਿਨ, ਉਸਦੇ ਪਤੀ ਅਤੇ ਦੋ ਬੱਚਿਆਂ ਨੇ ਆਪਣੇ ਸਾਲ ਪੁਰਾਣੇ ਟੋਇਟਾ ਹਾਈਲੈਂਡਰ ਨੂੰ ਓਨਟਾਰੀਓ ਤੋਂ ਮੌਂਟਰੀਅਲ ਟਰੂਡੋ ਅੰਤਰਰਾਸ਼ਟਰੀ ਹਵਾਈ ਅੱਡੇ ਤੱਕ ਚਲਾਇਆ। ਉਸਨੇ ਕਿਹਾ ਕਿ ਉਹਨਾਂ ਨੇ ਆਪਣੀ ਉਡਾਨ ਤੋਂ ਇੱਕ ਰਾਤ ਸ਼ੈਰੇਟਨ ਮੌਂਟਰੀਅਲ ਏਅਰਪੋਰਟ ਹੋਟਲ ਵਿੱਚ ਬਿਤਾਈ, ਇੱਕ ਸੁਰੱਖਿਆ ਕੈਮਰੇ ਦੇ ਨੇੜੇ ਇਸ ਦੀ ਨਿੱਜੀ ਪਾਰਕਿੰਗ ਵਿੱਚ ਗੱਡੀ ਨੂੰ ਪਾਰਕ ਕਰਨ ਦੀ ਚੋਣ ਕੀਤੀ। ਡੋਮਿਨੀਕਨ ਰਿਪਬਲਿਕ ਵਿੱਚ ਆਪਣੀ ਛੁੱਟੀਆਂ ਦੇ ਦੌਰਾਨ ਲੋਂਗੇਟਿਨ ਨੇ ਕਿਹਾ ਕਿ ਉਸਨੇ ਆਪਣੀ ਕਾਰ ਦੀ ਐਪ ਰਾਹੀਂ ਆਪਣੇ ਫੋਨ ਤੇ ਨੋਟੀਫਿਕੇਸ਼ਨਸ ਆਉਣ ਲੱਗ ਗਈਆਂ ਕਿ ਉਸਦੀ ਗੱਡੀ ਦੀਆਂ ਵਿੰਡੋਜ਼ ਨੂੰ ਖੋਲ੍ਹਿਆ ਗਿਆ ਹੈ। ਆਖਰੀ ਜਾਣੇ ਪਛਾਣੇ ਸਥਾਨ ਦੀ ਜਾਂਚ ਕਰਦੇ ਹੋਏ ਲੋਂਗੇਟਿਨ ਨੇ ਦੇਖਿਆ ਕਿ ਗੱਡੀ ਸਿਰਫ ਡੇਢ ਕਿਲੋਮੀਟਰ ਦੂਰ ਡੋਰਵੈਲ ਦੇ ਇੱਕ ਉਦਯੋਗਿਕ ਹਿੱਸੇ ਵਿੱਚ ਲਿਜਾਇਆ ਗਿਆ। ਉਹਨਾਂ ਦੀ ਐਸਯੂਵੀ ਚਲੀ ਗਈ ਸੀ, ਪਰ ਉਸਨੇ ਕਿਹਾ ਕਿ ਪੁਲਿਸ ਨੇ ਉਹਨਾਂ ਦੇ ਬੀਮੇ ਦੇ ਕਾਗਜ਼ਾਤ ਅਤੇ ਨਿੱਜੀ ਪ੍ਰਭਾਵ ਬਰਾਮਦ ਕਰ ਲਏ ਹਨ, ਜੋ ਸੜਕ ਤੇ ਰਹਿ ਗਏ ਸੀ। ਪਰਿਵਾਰ ਦੀ ਮੁਸੀਬਤ ਉਦੋਂ ਸਾਹਮਣੇ ਆਈ ਜਦੋਂ ਦੇਸ਼ ਭਰ ਵਿੱਚ ਪਹਿਲਾਂ ਹੀ ਪੁਲਿਸ ਬਲ ਉੱਚ ਪੱਧਰੀ ਕਾਰ ਚੋਰੀ ਨਾਲ ਨਜਿੱਠ ਰਿਹਾ ਹੈ। ਜ਼ਿਕਰਯੋਗ ਹੈ ਕਿ ਪਿਛਲੇ ਮਹੀਨੇ ਓਨਟਾਰੀਓ ਕਿਊਬੈਕ ਪੁਲਿਸ ਦੇ ਇੱਕ ਵੱਡੇ ਆਪਰੇਸ਼ਨ ਵਿੱਚ ਵਾਹਨ ਚੋਰੀਆਂ ਦੇ ਸੰਬੰਧ ਵਿੱਚ ਚੌਂਤੀ ਗ੍ਰਿਫਤਾਰੀਆਂ ਕੀਤੀਆਂ ਗਈਆਂ ਹਨ।